ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਉਂ ਭਰਾਵੋ, ਤੁਸੀਂ ਇੱਕ ਤਰ੍ਹਾਂ ਦੀ ਪਰਿਵਾਰਕ ਫੈਮਿਲੀ ਬਣ ਚੁੱਕੇ ਹੋ। ਤੁਸੀਂ ਐ ਮਤਲਬ ਕਿਹੜੇ ਭਰਾ ਵੀਡੀਓ ਵਗੈਰਾ ਦੇਖਦੇ ਆ, ਆਪਦੇ ਪਰਿਵਾਰ ਵਾਲੀ ਗੱਲ ਹੀ ਹੋ ਜਾਂਦੀ ਆ। ਕਾਫੀ ਭਰਾ ਮੇਰੇ ਨਾਲ ਜੁੜੇ ਆ ਵੀ ਪਰਿਵਾਰਕ ਰਿਲੇਸ਼ਨ ਬਣ ਗਏ, ਦੁੱਖ ਦੇ ਸੁੱਖ ਦੇ ਆਉਣ ਲੱਗ ਗਏ। ਇਸ ਕਰਕੇ ਤਾਂ ਸਾਰੀ ਗੱਲਬਾਤ ਹੀ ਭਰਾਵੋ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਹਿੰਦੇ ਆ। ਹੁਣ ਐ ਮੰਨ ਲਓ ਕਿਹੜਾ ਹੁਣ ਮੰਨ ਲਓ ਕੱਲ ਤੋਂ ਸਟਾਰਟ, ਇੱਕ ਅਗਸਤ ਤੋਂ ਕੰਮ ਸਟਾਰਟ ਹੋ ਚੁੱਕਿਆ। ਕੱਲ ਵੀ ਕਾਫੀ ਟਰੈਕਟਰ ਵੜੈਚ ਟਰੈਕਟਰ ਨੇ ਵੇਚੇ ਆ। ਮੈਨੂੰ ਹੁਣ ਦੋ ਤਿੰਨ ਦਿਨਾਂ ਤੋਂ ਅਕਸਰ ਭਰਾਵਾਂ ਦੇ ਫੋਨ ਆਉਂਦੇ ਰਹਿੰਦੇ ਆ, ਬਈ ਸਾਡੇ ਕੋਲੇ ਤਿੰਨ ਚਾਰ ਕਿੱਲੇ ਜ਼ਮੀਨ ਆ ਜਾਂ ਪੰਜ ਕਿੱਲੇ ਜ਼ਮੀਨ ਆ, ਵੀ ਅਸੀਂ ਕਿਹੜਾ ਟਰੈਕਟਰ ਲਈਏ, ਰਾਏ ਦਿਓ ਆਪੋ ਆਪਣੀ। ਕਿਉਂ ਭਰਾਵੋ, ਸਾਡੇ ਕੋਲ ਤਾਂ ਐ ਮੰਨ ਲਓ ਵੀ ਟਰੈਕਟਰ ਨੇ, ਅਸੀਂ ਤਾਂ ਹਰੇਕ ਪ੍ਰਕਾਰ ਦੀ ਟਰੈਕਟਰ ਵੇਚਣੇ ਆ, ਕਿ ਸਾਡੇ ਕੋਲ ਤਾਂ ਹਰੇਕ ਤਰ੍ਹਾਂ ਦੀ ਟਰੈਕਟਰ ਹੈ। ਆਪੋ ਆਪਣੀ ਰਾਏ ਜ਼ਰੂਰ ਦਿਓ ਵੀ ਚਾਰ ਪੰਜ ਕਿੱਲੇ ਵਾਲੇ ਜ਼ਿਮੀਂਦਾਰ ਨੂੰ ਕਿਹੜਾ ਟਰੈਕਟਰ ਚਾਹੀਦਾ, ਕਿੰਨੇ ਕੁ ਮੁੱਲ ਵਾਲਾ ਟਰੈਕਟਰ ਲੈਣਾ ਚਾਹੀਦਾ ਜਾਂ ਕਿਰਾਏ ਤੇ ਕੰਮ ਕਰਾਉਣਾ ਚਾਹੀਦਾ ਹੈਗਾ। ਕਿਉਂ ਮੈਨੂੰ ਕੋਈ ਪ੍ਰੋਬਲਮ ਨਹੀਂ ਭਰਾਵੋ, ਮੇਰੇ ਵਿਕਣ ਚਾਹੇ ਨਾ ਵਿਕਣ, ਮੇਰੀ ਤਾਂ ਤੁਹਾਡੀ ਕਿਰਪਾ ਵੀ ਵਿਕੀ ਜਾਂਦੇ ਰਹਿੰਦੇ ਨੇ। ਵੀ ਕੀ ਰਾਏ ਦੇਈਏ ਭਰਾਵੋ, ਇਸ ਕਰਕੇ ਤੁਹਾਨੂੰ ਵੀਡੀਓ ਪਾ ਕੇ ਪੁੱਛਣ ਲੱਗੇ ਆ ਵੀ ਉਹ ਕਿਹੜੇ ਭਰਾ ਪੁੱਛਦੇ ਆ ਵੀ ਅਸੀਂ ਕਿਹੜਾ ਟਰੈਕਟਰ ਲਈਏ, ਵੀ ਕਿਹੜੀ ਰਾਏ ਦੇਈਏ। ਤੁਸੀਂ ਵੀ ਕਮੈਂਟਾਂ 'ਚ ਰਾਏ ਜ਼ਰੂਰ ਦਿਓ ਵੀ ਚਾਰ ਪੰਜ ਕਿੱਲੇ ਵਾਲੇ ਜ਼ਿਮੀਂਦਾਰ ਨੂੰ ਕਿੰਨੇ ਕੁ ਮੁੱਲ ਵਾਲਾ ਟਰੈਕਟਰ ਚਾਹੀਦਾ, ਵੀ ਕਿਹੜਾ ਸਹੀ ਤਰੀਕੇ ਨਾਲ ਕੰਮ ਕਰ ਸਕਦਾ ਗਾ। ਕਿਉਂ ਤੁਸੀਂ ਖੇਤੀ ਕਰਦੇ ਹੋ, ਤੁਹਾਨੂੰ ਇਹ ਚੀਜ਼ਾਂ ਬਾਰੇ ਜ਼ਿਆਦਾ ਨੌਲੇਜ ਆ। ਕਿਉਂ ਅਸੀਂ ਕਿਹੜਾ ਕੋਈ ਭਰਾਵੋ ਐ ਮੰਨ ਲਓ ਵੀ ਇਸ ਤਾਂ ਟਰੈਕਟਰ ਵਪਾਰ ਕਰਨਾ, ਸਾਰੇ ਟਰੈਕਟਰ ਲਿਆਉਣੇ ਆ, ਵੇਚਣੇ ਆ, ਸਾਡਾ ਕੰਮ ਅਲੱਗ ਆ। ਤੁਹਾਡਾ ਰਾਏ, ਤੁਸੀਂ ਜ਼ਿਮੀਂਦਾਰ ਭਰਾ ਮੇਰੇ ਨਾਲ ਜੁੜੇ ਹੋਏ ਸਾਰੇ, ਮੈਨੂੰ ਪਤਾ ਤੁਸੀਂ ਸਾਰੇ ਸਹੀ ਰਾਏ ਦੋਵੋਗੇ। ਮੈਨੂੰ ਸੌ ਦਾ ਸੌ ਪਰਸੈਂਟ ਤੁਹਾਡੇ ਤੇ ਯਕੀਨ ਆ। ਜਰੂਰ ਕਮੈਂਟ ਕਰ ਕਰਕੇ ਦੱਸਿਓ ਤੇ ਵੀਡੀਓ ਨੂੰ ਅੱਗੇ ਸਾਂਝਾ ਵੀ ਕਰਿਓ ਵੀ ਜ਼ਿਮੀਂਦਾਰ ਨੂੰ ਕਿਹੜਾ ਟਰੈਕਟਰ ਚਾਹੀਦਾ ਚਾਰ ਪੰਜ ਏਕੜ।